ਜੈ ਹਿੰਦ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ BAGGA, ਤੁਸੀਂ ਦੇਖ ਰਹੇ ਹੋ RTVONE। ਅੱਜ ਦੀ ਜਿਹੜੀ ਸਾਡੀ ਵਿਸ਼ੇਸ਼ ਚਰਚਾ ਜਿਹੜੀ ਮਧੂ ਮੱਖੀਆਂ ਦੇ ਧੰਦੇ ਬਾਰੇ ਹਨ। ਮਧੂ ਮੱਖੀਆਂ ਦਾ ਧੰਦਾ ਜਿਹੜਾ ਕਿਵੇਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਾਨੂੰ ਰੁਜ਼ਗਾਰ ਵੀ ਦਿੰਦਾ ਹੈਗਾ ਤੇ ਰੋਜੀ ਰੋਟੀ ਵੀ ਦਿੰਦਾ ਹੈਗਾ, ਜਿਸ ਦੇ ਲਈ ਸਾਡੇ ਨਾਲ ਮਾਲਵਾ ਬੀ ਫਾਰਮ ਫਿਰੋਜ਼ਪੁਰ ਤੋਂ ਸਾਡੇ ਰਜਿੰਦਰ ਸਿੰਘ ਮਾਲਵਾ ਜੀ ਇਸ ਵੇਲੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੈ, ਜਿਨ੍ਹਾਂ ਤੋਂ ਇਹ ਸਾਰੀ ਜਾਣਕਾਰੀ ਅਸੀਂ ਕਲੈਕਟ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਮਾਲਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਰ।
ਹੋਰ ਸੁਣਾਓ, ਠੀਕ ਠਾਕ ਹੈ?
ਬਹੁਤ ਚੜ੍ਹਦੀ ਕਲਾ BAGGA ਸਾਹਿਬ, ਆਪ ਸੁਣਾਓ ਕਿੱਦਾਂ?
ਜੈ ਹਿੰਦ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ BAGGA, ਤੁਸੀਂ ਦੇਖ ਰਹੇ ਹੋ RTVONE। ਅੱਜ ਦੀ ਜਿਹੜੀ ਸਾਡੀ ਵਿਸ਼ੇਸ਼ ਚਰਚਾ ਜਿਹੜੀ ਮਧੂ ਮੱਖੀਆਂ ਦੇ ਧੰਦੇ ਬਾਰੇ ਹਨ। ਮਧੂ ਮੱਖੀਆਂ ਦਾ ਧੰਦਾ ਜਿਹੜਾ ਕਿਵੇਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਾਨੂੰ ਰੁਜ਼ਗਾਰ ਵੀ ਦਿੰਦਾ ਹੈਗਾ ਤੇ ਰੋਜੀ ਰੋਟੀ ਵੀ ਦਿੰਦਾ ਹੈਗਾ, ਜਿਸ ਦੇ ਲਈ ਸਾਡੇ ਨਾਲ ਮਾਲਵਾ ਬੀ ਫਾਰਮ ਫਿਰੋਜ਼ਪੁਰ ਤੋਂ ਸਾਡੇ ਰਜਿੰਦਰ ਸਿੰਘ ਮਾਲਵਾ ਜੀ ਇਸ ਵੇਲੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੈ, ਜਿਨ੍ਹਾਂ ਤੋਂ ਇਹ ਸਾਰੀ ਜਾਣਕਾਰੀ ਅਸੀਂ ਕਲੈਕਟ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਮਾਲਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਰ।
ਹੋਰ ਸੁਣਾਓ, ਠੀਕ ਠਾਕ ਹੈ?
ਬਹੁਤ ਚੜ੍ਹਦੀ ਕਲਾ BAGGA ਸਾਹਿਬ, ਆਪ ਸੁਣਾਓ ਕਿੱਦਾਂ?
ਬਹੁਤ ਵਧੀਆ ਜੀ, ਐਂਡ ਫਸਟ ਕਲਾਸ। ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਅੱਜ ਸਾਡੇ ਸਟੂਡੀਓ 'ਚ ਪਧਾਰੇ ਆ।
ਸ਼ੁਕਰੀਆ ਜੀ।
ਤੇ ਅੱਜ ਅਸੀਂ ਗੱਲਬਾਤ ਸ਼ੁਰੂ ਕਰਾਂਗੇ, ਕਿਉਂਕਿ ਅਕਸਰ ਮੈਂ ਤੁਹਾਨੂੰ ਦੇਖਦਾ ਰਹਿੰਦਾ ਸੀਗਾ ਹਰੇਕ ਮੇਲਿਆਂ ਦੇ ਵਿੱਚ, ਕਈ ਪਬਲਿਕ ਪਲੇਸਾਂ ਦੇ ਵਿੱਚ, ਮੰਡੀਆਂ ਦੇ ਵਿੱਚ ਤੁਸੀਂ ਸ਼ਹਿਦ ਦਾ ਜਿਹੜਾ ਵਿਕਰੀ ਜਿਹੜੀ ਕਰਨ ਵਾਸਤੇ ਬੈਠੇ ਹੁੰਦੇ ਸੀਗੇ, ਤੇ ਮੈਨੂੰ ਲੱਗਿਆ ਵੀ ਤੁਹਾਡੇ ਨਾਲ ਗੱਲ ਕੀਤੀ ਜਾਵੇ। ਤੇ ਮੈਂ ਤੁਹਾਨੂੰ ਪਹਿਲਾਂ ਤਾਂ ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਜਾਣਕਾਰੀ ਦਿਓ ਜਰਾ।
ਸਰ, ਮੈਂ ਰਜਿੰਦਰ ਸਿੰਘ ਮਾਲਵਾ, ਮਾਲਵਾ ਬੀ ਫਾਰਮ, ਪਿੰਡ ਦਾ ਨਾਮ ਫਿਰੋਜ਼ਪੁਰ ਹੈ, ਨੀਅਰ ਚਮਕੌਰ ਸਾਹਿਬ, ਡਿਸਟ੍ਰਿਕਟ ਰੋਪੜ, ਪੰਜਾਬ ਨੂੰ ਬਿਲੋਂਗ ਕਰਦਾ। ਤੇ ਮੈਂ ਇਹ ਧੰਦਾ ਕੋਈ ਪਿਤਾ ਪੁਰਖੀ ਨਹੀਂ ਕਰ ਰਿਹਾ। ਮੈਂ ਇਹ ਹੋਰ ਧੰਦਿਆਂ ਦੇ ਵਿੱਚੋਂ ਚੋਣ ਕਰਕੇ ਮੈਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ, ਇਸ ਕਰਕੇ ਮੈਂ ਇਸ ਧੰਦੇ ਨੂੰ ਤਰਜੀਹ ਦਿੱਤੀ ਹੈ ਜੀ।
ਅੱਛਾ, ਮਧੂ ਮੱਖੀ ਦਾ ਧੰਦਾ ਜਿਹੜਾ ਤੁਸੀਂ ਕਿੰਨੀ ਕੁ ਦੇਰ ਤੋਂ ਕਰ ਰਹੇ ਹੋ?
ਮੈਂ ਸੰਨ 2000 ਦੇ ਵਿੱਚ ਪਹਿਲੀ ਵਾਰ ਮਧੂਮੱਖੀਆਂ ਦਾ ਧੰਦਾ ਸਟਾਰਟ ਕੀਤਾ ਸੀ। ਉਸ ਤੋਂ ਪਹਿਲਾਂ ਮੈਂ ਮੇਰੇ ਉਸਤਾਦ ਸਰਦਾਰ ਹਰਜਿੰਦਰ ਸਿੰਘ ਜੀ ਸ਼ੇਰਗਿੱਲ ਸੋਹਾਲੀ, ਉਹਨਾਂ ਦੇ ਕੋਲੋਂ ਥੋੜ੍ਹੀ ਜਾਣਕਾਰੀ ਲਿੱਤੀ ਸੀ। ਫਿਰ ਜਿਵੇਂ ਜਿਵੇਂ ਸਮਾਂ ਆਇਆ, ਫਿਰ ਮੈਂ ਅੱਗੇ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਤੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ, ਉਸ ਤੋਂ ਬਿਨਾਂ ਸਹਾਰਨਪੁਰ ਤੋਂ ਤੇ ਵੱਖ-ਵੱਖ ਥਾਵਾਂ ਤੋਂ ਮੈਂ ਜਾਣਕਾਰੀ ਲੈਂਦਾ ਰਿਹਾ ਜੀ। ਜਿਹਦੇ ਮੈਂ ਇੱਕ ਦਿਨ ਸਰਟੀਫਿਕੇਟ ਗਿਣੇ ਸੀ, ਮੇਰੇ ਕੋਲ 28 ਦੇ ਕਰੀਬ ਟ੍ਰੇਨਿੰਗ ਸਰਟੀਫਿਕੇਟ ਸੀ।
ਅੱਛਾ ਜੀ। ਅੱਛਾ, ਮੈਨੂੰ ਇਹ ਦੱਸੋ ਵੀ ਜਦੋਂ ਇਹ ਧੰਦਾ ਤੁਸੀਂ ਸਟਾਰਟ ਕਰਿਆ ਸੀਗਾ, ਕਿਉਂਕਿ ਆਪਾਂ ਥੋੜ੍ਹੀ ਤੁਹਾਡੇ ਬਾਰੇ ਗੱਲ ਕਰਾਂਗੇ, ਬਾਕੀ ਹਟ ਕੇ ਕਰਾਂਗੇ ਥੋੜ੍ਹਾ ਜਿਹਾ। ਜਦੋਂ ਧੰਦਾ ਸਟਾਰਟ ਕਰਨ ਵਿੱਚ ਕਿਵੇਂ ਤੁਹਾਨੂੰ ਕੋਈ ਮੁਸ਼ਕਲਾਂ ਆਈਆਂ, ਅੜਚਣਾਂ ਆਈਆਂ, ਕਿਵੇਂ ਕਰਿਆ ਸ਼ੁਰੂ ਵਿੱਚ?
ਦੇਖੋ ਸਰ, ਧੰਦਾ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ।
ਫਸਟ ਟਾਈਮ ਜਦੋਂ ਮੈਂ ਮਧੂ ਮੱਖੀ ਪਾਲਣ ਦਾ ਧੰਦਾ ਕੀਤਾ, ਉਦੋਂ ਥੋੜ੍ਹੀ ਗਰੀਬੀ ਸੀ, ਛੋਟੇ ਲੈਵਲ ਤੇ ਕੰਮ ਸ਼ੁਰੂ ਕਰਨਾ ਸੀ, ਤੇ ਉਦੋਂ ਮੇਰੇ ਫਰੈਂਡ ਸਰਕਲ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਮੈਨੂੰ ਇੱਕ ਖਾਸ ਖਿੱਤੇ ਦੇ ਨਾਲ ਜੋੜ ਕੇ ਦੇਖਿਆ। ਜਿਵੇਂ ਸਾਡੇ ਪੰਜਾਬ ਦੇ ਵਿੱਚ ਇੱਕ ਅਲੱਗ ਭਾਈਚਾਰਾ ਹੈ ਜਿਹੜਾ ਸ਼ਹਿਦ ਦਾ ਧੰਦਾ ਕਰਦਾ ਹੈ, ਉਹ ਦਰਖਤਾਂ ਤੋਂ ਤੋੜ ਕੇ ਸ਼ਹਿਦ ਸੇਲ ਕਰਦਾ। ਮੈਨੂੰ ਉਹਦੇ ਨਾਲ ਮਿਲਾ ਕੇ ਦੇਖਿਆ ਗਿਆ ਤੇ ਮੈਨੂੰ ਵੀ ਇਹੀ ਕਿਹਾ ਗਿਆ ਕਿ ਕਿਆ ਤੈਨੂੰ ਇਹੀ ਕੰਮ ਰਹਿ ਗਿਆ ਸੀ, ਹੋਰ ਤੈਨੂੰ ਕੋਈ ਕੰਮ ਨਹੀਂ? ਮੱਝਾਂ ਰੱਖ ਲੈਂਦਾ, ਹੋਰ ਕੁਝ ਕਰ ਲੈਂਦਾ, ਮਸ਼ਰੂਮ ਦਾ ਕਰ ਲੈਂਦਾ, ਪਰ ਮਧੂ ਮੱਖੀ ਦਾ ਕੰਮ ਤੂੰ ਨਾ ਕਰ।
ਘਰਦਿਆਂ ਨੇ ਰੋਕਿਆ ਹੋਣਾ?
ਰਿਸ਼ਤੇਦਾਰਾਂ ਨੇ ਵੀ, ਘਰਦਿਆਂ ਨੇ ਵੀ, ਸਭ ਨੇ ਮਜ਼ਾਕ ਵੀ ਉਡਾਇਆ ਮੇਰਾ ਵੱਡੀ ਪੱਧਰ ਤੇ। ਤੇ ਪਰ ਸਮਾਂ ਪਾ ਕੇ ਜਦੋਂ ਹੁਣ ਬੁਲੰਦੀਆਂ ਨੂੰ ਛੂਹਿਆ, ਕੰਮ ਵਧਿਆ ਤੇ ਸਾਰਾ ਕਾਰੋਬਾਰ ਸੈੱਟ ਹੋ ਗਿਆ। ਹੁਣ ਉਹੀ ਰਿਸ਼ਤੇਦਾਰ, ਉਹੀ ਸਮਾਜ ਮੈਨੂੰ ਰਿਕੁਐਸਟ ਕਰਦਾ ਕਿ ਸਾਡੇ ਨਿਆਣਿਆਂ ਨੂੰ ਵੀ ਇਸ ਧੰਦੇ ਦੇ ਵਿੱਚ ਪਾਇਆ ਜਾਵੇ।
ਜੀ ਜੀ, ਵੈਰੀ ਗੁੱਡ, ਬਹੁਤ ਵਧੀਆ। ਤੇ ਕਿਉਂਕਿ ਵੈਸੇ ਤਾਂ ਮੇਰੇ ਮਾਲਵਾ ਸਾਹਿਬ, ਮੈਂ ਤਾਂ ਇੱਕ ਗੱਲ ਜਾਣਦਾ, ਜਦੋਂ ਕੋਈ ਬੰਦਾ ਕੋਈ ਟੀਚਾ ਲਿਆ ਹੋਵੇ ਮਨ ਦੇ ਵਿੱਚ, ਕਿਸੇ ਨੂੰ ਦੱਸਿਆ ਨਾ ਹੋਵੇ, ਤਾਂ ਲੋਕਾਂ ਨੂੰ ਅਗਲਾ ਪਾਗਲ ਹੀ ਦੱਸੂਗਾ ਵੀ ਬੰਦਾ ਪਤਾ ਨਹੀਂ ਪਾਗਲ ਹੋ ਗਿਆ ਯਾਰ, ਇਹ ਤਾਂ ਇਹ ਪਤਾ ਨਹੀਂ ਕਿਉਂ ਇਹ ਇੱਕੋ ਚੀਜ਼ ਫੜੀ ਬੈਠਾ ਹੈ। ਤੇ ਪਰ ਲੇਕਿਨ ਟਾਈਮ ਤਾਂ ਲੱਗਿਆ ਹੋਣਾ ਤੁਹਾਨੂੰ ਫੁੱਲ ਤੋੜਨ ਵਾਸਤੇ?
ਸਰ, ਟਾਈਮ ਵੀ ਲੱਗਦਾ, ਬਾਕੀ ਧੰਦਾ ਕੋਈ ਵੀ ਸ਼ੁਰੂ ਕਰ ਲਓ ਜੀ, ਧੰਦੇ ਨੂੰ ਆਪਾਂ ਆਪਣਾ ਧਰਮ ਮੰਨ ਲਈਏ ਤੇ ਆਪਾਂ ਜਿੱਥੇ ਹੋਰ ਕਿਸੇ ਗੌਡ ਦੀ, ਕਿਸੇ ਰੱਬ ਦੀ ਕਸਮ ਖਾਂਦੇ ਆ, ਮੇਰਾ ਖਿਆਲ ਹੈ ਆਪਾਂ ਨੂੰ ਆਪਣੇ ਧੰਦੇ ਦੀ ਕਸਮ ਖਾ ਲੈਣੀ ਚਾਹੀਦੀ ਹੈ। ਜੇ ਅੱਜ ਮੈਂ ਮਾਰਕੀਟ ਦੇ ਵਿੱਚ ਕਿਸੇ ਨੂੰ ਗਲਤ ਮਾਲ ਵੇਚਾਂ, ਸ਼ਹਿਦ ਵੇਚਾਂ ਜਾਂ ਮਧੂ ਮੱਖੀਆਂ ਵੇਚਾਂ, ਮੈਂ ਉਸ ਬੰਦੇ ਨਾਲ ਗਦਾਰੀ ਨਹੀਂ ਕੀਤੀ, ਮੈਂ ਆਪਣੇ ਧੰਦੇ ਨਾਲ ਗਦਾਰੀ ਕੀਤੀ ਆ।
ਜੀ ਜੀ।
ਉਹਨੇ ਲੋਕਾਂ ਨੇ, ਮੇਰੇ ਗਾਹਕਾਂ ਨੇ ਅੱਗੇ ਜਾ ਕੇ ਮੇਰੀ ਪ੍ਰਮੋਸ਼ਨ ਕਰਨੀ ਹੈ, ਉਹਨਾਂ ਨੇ ਹੀ ਮੇਰਾ ਵਿਰੋਧ ਕਰਨਾ ਹੈ ਤੇ ਮੇਰੀ ਮਿੱਟੀ ਪੱਟਣੀ ਹੈ।
ਜੀ ਜੀ।
ਸੋ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਣਾ ਧੰਦਾ ਕੋਈ ਵੀ ਕਰੋ, ਉਹਨੂੰ ਕਸਮ ਖਾ ਕੇ ਕਰੋ ਕਿ ਮੈਂ ਧੰਦੇ ਨਾਲ ਗਦਾਰੀ ਕਦੇ ਨਹੀਂ ਕਰਾਂਗਾ।
ਜੀ, ਫਿਰ ਇਹ ਜਿਹੜਾ ਇਸ ਵੇਲੇ ਤੁਸੀਂ ਜਿਹੜਾ ਇਸ ਕੰਮ ਨੂੰ ਬੜ੍ਹਾਵਾ ਦੇ ਰਹੇ ਹੋ, ਪਿੰਡ ਫਿਰੋਜ਼ਪੁਰ ਦੇ ਵਿੱਚ ਕੋਈ ਪ੍ਰੋਜੈਕਟ ਲਾਇਆ ਹੋਇਆ ਜਾਂ ਤੁਸੀਂ ਉਹ ਜਿਹੜੇ ਰੱਖੇ ਹੁੰਦੇ ਬਕਸੇ ਵਗੈਰਾ ਰੱਖੇ ਹੋਏ ਆ?
ਹਾਂਜੀ ਸਰ, ਇਹ ਮਧੂ ਮੱਖੀਆਂ ਨੂੰ ਲੱਕੜ ਦੇ ਬਕਸਿਆਂ ਦੇ ਵਿੱਚ ਪਾਲਿਆ ਜਾਂਦਾ। ਇਹਨਾਂ ਦਾ ਇੱਕ ਸਟੈਂਡਰਡ ਸਾਈਜ਼ ਹੈ ਪੂਰੇ ਇੰਡੀਆ ਦਾ, ਜਿਹਦੇ 'ਚ 10 ਛੱਤੇ ਮਧੂ ਮੱਖੀਆਂ ਦੇ ਰਹਿ ਜਾਂਦੇ ਇੱਕ ਬਕਸੇ ਦੇ ਵਿੱਚ।
ਜੀ,
ਤੇ ਜੇ ਆਪਾਂ ਉਹਨੂੰ ਸੁਪਰ ਤੇ ਕੰਮ ਕਰਨਾ ਹੈ, ਪੰਜਾਬ 'ਚ ਕੁਝ ਗਿਣੇ ਚੁਣੇ ਬੀ ਕੀਪਰ ਹੈ, ਮਤਲਬ ਦੋ ਤਾਂ ਸਾਡਾ ਨਾਂ ਵੱਜਦਾ, ਇੱਕ ਮੇਰਾ ਮਾਲਵਾ ਬੀ ਫਾਰਮ ropar ਪੰਜਾਬ ਫਿਰੋਜ਼ਪੁਰ, ਤੇ ਇੱਕ ਹੈਗਾ ਕਲੇਰ ਬੀ ਫਾਰਮ ਗੁਰਦਾਸ ਸਿੰਘ ਕਲੇਰ, ਉਹ ਪਟਿਆਲੇ ਤੋਂ ਹੈ ਜੀ।
ਜੀ, ਪਟਿਆਲੇ ਤੋਂ।
ਅਸੀਂ ਮਧੂ ਮੱਖੀਆਂ ਦਾ ਕੰਮ ਜਿਹੜਾ ਹੈਗਾ ਸੁਪਰ ਬਕਸਿਆਂ ਤੇ ਕਰਦੇ ਹਾਂ ਜੀ।
ਜੀ।
ਸੁਪਰ ਬਕਸੇ ਦੇ ਮੀਨਜ਼ ਤੁਹਾਨੂੰ ਤੁਹਾਡੇ ਲਫ਼ਜ਼ਾਂ 'ਚ ਸਮਝਾਵਾਂ, ਜਿਵੇਂ ਆਪਾਂ ਛੱਤ ਹੇਠ ਬੈਠੇ ਹਾਂ, ਇਸ ਕਮਰੇ ਦੇ ਉੱਪਰ ਲੈਂਟਰ ਨਹੀਂ ਪਾਉਣਾ, ਚਵਾਰਾ ਪਾ ਦੇਣਾ।
ਜੀ, ਚੁਬਾਰਾ ਪਾ ਦੇਣਾ।
ਉਹਦੇ ਨਾਲ ਕੀ ਹੁੰਦਾ, 9 ਛੱਤੇ ਥੱਲੇ ਪਾ ਦਿਓ, 9 ਛੱਤੇ ਉੱਪਰ ਪਾ ਦਿਓ।
ਜੀ।
ਮਧੂ ਮੱਖੀਆਂ ਦੀ ਫਿਤਰਤ ਹੈ, ਇਹ ਸ਼ਹਿਦ ਨੂੰ ਹਮੇਸ਼ਾ ਉੱਚੇ ਪਾਸੇ ਪਾਉਂਦੀਆਂ।
ਜੀ।
ਤੁਸੀਂ ਦਰਖਤਾਂ ਤੇ ਲੱਗਿਆ ਵੀ ਛੱਤਾ ਦੇਖੋਗੇ, ਜਿਹੜਾ ਪਾਸਾ ਉੱਚਾ ਹੁੰਦਾ ਉੱਚੇ ਪਾਸੇ ਸ਼ਹਿਦ ਹੁੰਦਾ, ਨੀਵੇਂ ਪਾਸੇ ਆਂਡਾ ਬੱਚਾ ਹੁੰਦਾ। ਸੋ ਸੁਪਰ ਬਕਸੇ ਦੇ ਵਿੱਚ ਮੱਖੀ ਸੁਪਰਾਂ ਤੇ ਸ਼ਹਿਦ ਭਰ ਦਿੰਦੀ ਹੈ ਤੇ ਥੱਲੇ ਆਂਡਾ ਬੱਚਾ ਦੇ ਦਿੰਦੀ ਹੈ।
ਜੀ।
ਉਹਦੇ ਨਾਲ ਜਦੋਂ ਸ਼ਹਿਦ ਕੱਢਦੇ ਆ, ਫਿਰ ਅਲੱਗ ਸ਼ਹਿਦ ਨਿਕਲਦਾ, ਵਿੱਚ ਆਂਡਾ ਬੱਚਾ ਨਹੀਂ ਟੁੱਟਦਾ, ਜਿਹਦੇ ਕਰਕੇ ਸੁਪਰ ਕੁਆਲਿਟੀ ਦਾ ਸ਼ਹਿਦ ਨਿਕਲ ਜਾਂਦਾ ਜੀ। ਦੂਸਰਾ, ਇਹਦੀ ਪ੍ਰੋਡਕਸ਼ਨ ਵੀ ਵੱਧਦੀ ਹੈ। ਸਾਨੂੰ ਯੂਨੀਵਰਸਿਟੀ 'ਚ ਪੜ੍ਹਾਇਆ ਗਿਆ ਸੀ, ਬਾਹਰਲੇ ਦੇਸ਼ਾਂ ਦੇ ਵਿੱਚ ਮਧੂ ਮੱਖੀਆਂ ਦੇ ਜਿਹੜੇ ਹੈਗੀ ਹੈ ਖਰੀਦ ਵੇਚ ਹੈਗੀ, ਉਹ ਕਿਲੋਆਂ 'ਚ ਹੁੰਦੀ ਹੈ।
ਜੀ।
ਸਾਡੇ ਦੇਸ਼ 'ਚ ਛੱਤਿਆਂ ਦਾ ਹਿਸਾਬ ਮੰਨਿਆ ਜਾਂਦਾ, ਕੈ ਛੱਤੇ, 2 ਛੱਤੇ, 10 ਛੱਤੇ, 5 ਛੱਤੇ।
ਇੱਕ ਬਕਸਾ ਤੰਦਰੁਸਤ ਹੋਵੇ ਤਾਂ ਉਹਦੇ ਵਿੱਚ 2 ਕਿਲੋ ਮਧੂ ਮੱਖੀਆਂ ਹੁੰਦੀਆਂ ਜੀ, ਸਿੰਗਲ ਬਾਕਸ।
ਜੀ ਜੀ।
ਜੇ ਇੱਕ ਚਵਾਰਾ ਪਾਤਾ ਤਾਂ 4 ਕਿਲੋ ਹੋ ਗਿਆ, ਇੱਕ ਚਵਾਰਾ ਹੋਰ ਪਾਤਾ 6 ਕਿਲੋ ਹੋ ਗਿਆ।
6 ਕਿਲੋ, ਠੀਕ।
ਜਿਹੜਾ ਸਾਨੂੰ ਡਾਕਟਰ ਸਾਹਿਬ ਨੇ ਯੂਨੀਵਰਸਿਟੀ ਲੁਧਿਆਣਾ ਤੋਂ ਸਿਖਾਇਆ ਸੀ, 2 ਕਿਲੋ ਮਧੂ ਮੱਖੀਆਂ, 2 × 2, 2 ਦੂਣੀ 4 ਕਿਲੋ ਸ਼ਹਿਦ ਪ੍ਰੋਡਕਸ਼ਨ। ਜੇ ਚਵਾਰਾ ਪਾਤਾ 4 ਕਿਲੋ, 4 ਚੌਕਾ 16 ਕਿਲੋ ਸ਼ਹਿਦ। ਜੇ ਇੱਕ ਚਵਾਰਾ ਹੋਰ ਪਾਤਾ 6 ਕਿਲੋ, 6 6 36 ਕਿਲੋ ਸ਼ਹਿਦ ਦੀ ਪ੍ਰੋਡਕਸ਼ਨ ਬਣਦੀ ਹੈ।
ਜੀ ਜੀ।
ਹਾਂ, ਇਹ ਵੱਖਰਾ ਮੈਟਰ ਹੈ ਕਿ ਉਹਨਾਂ ਦੀ ਸੁਪਰਾਂ ਦੀ ਥੋੜ੍ਹੀ ਸਾਂਭ ਸੰਭਾਲ ਔਖੀ ਹੈ, ਢੋਆ ਢੁਆਈ ਔਖੀ ਹੈ, ਸਿੰਗਲ ਦੀ ਸੌਖੀ ਹੈ।
ਜੀ।
ਜਿਹੜਾ ਬੰਦਾ ਆਪ ਹੱਥੀਂ ਕੰਮ ਕਰੂਗਾ ਉਹ ਤਾਂ ਕਰ ਲੈਂਦਾ, ਜੇ ਆਪਾਂ ਲੇਬਰਾਂ ਦੇ ਸਿਰ ਤੇ ਛੱਡਣਾ ਫਿਰ ਜ਼ਿਆਦਾ ਵਧੀਆ ਨਹੀਂ ਹੈਗਾ।
ਸਹੀ ਗੱਲ ਹੈ। ਤੁਸੀਂ ਇਸ ਕੰਮ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਤੁਹਾਡਾ ਹੈਲਪ ਕਰਦੇ ਜਾਂ ਲੇਬਰ ਮੈਨ ਵੀ ਰੱਖੇ ਹੋਏ?
ਮੈਂ ਲੇਬਰ ਰੱਖਦਾ ਜ਼ਰੂਰ ਹਾਂ, ਸੀਜ਼ਨ ਦੇ ਵਿੱਚ ਮੇਰੇ ਕੋਲ 5-5 ਬੰਦੇ, 6-6 ਬੰਦੇ ਵੀ ਹੋ ਜਾਂਦੇ ਲੇਬਰ ਦੇ।
ਜੀ।
ਪਰ ਕੋਸ਼ਿਸ਼ ਇਹ ਹੁੰਦੀ ਮੈਂ ਸ਼ਹਿਦ ਕੱਢਦਾ ਵੀ ਆਪ ਹੈ, ਮੈਂ ਬਕਸੇ ਚੈੱਕ ਵੀ ਆਪ ਕਰਦਾ, ਮੈਂ ਸ਼ਹਿਦ ਦੀ ਬ੍ਰਾਂਡਿੰਗ ਵੀ ਆਪ ਕਰਦਾ। ਮਾਰਕੀਟ ਦੇ ਵਿੱਚ ਨੈਚੁਰਲ ਪਿਓਰ ਹਨੀ ਦੇ ਨਾਂ 'ਤੇ ਸ਼ਹਿਦ ਹੈਗਾ ਮੇਰਾ, ਮੈਂ ਉਹਦੀ ਪੈਕਿੰਗ ਵੀ ਆਪ ਕਰਦਾ। ਮੇਰੀ ਵਾਈਫ ਮਤਲਬ ਵਧੀਆ ਸਪੋਰਟ ਕਰਦੀ ਹੈ ਮੈਨੂੰ, ਤੇ ਮੇਰਾ ਬੇਟਾ ਹੁਣ ਤੱਕ ਮੇਰੇ ਕੋਲ ਰਿਹਾ, ਹੁਣ ਉਹ ਕੈਨੇਡਾ ਚਲੇ ਗਿਆ।
ਜੀ।
ਤੇ ਬੇਟਾ ਮੇਰਾ ਵੀ ਮੇਰੀ ਬਹੁਤ ਸਪੋਰਟ ਕਰਦਾ ਸੀ ਇਸ ਕੰਮ ਦੇ ਵਿੱਚ।
ਜੀ ਜੀ।
ਤੇ ਜਦੋਂ ਆਪਾਂ ਰਲ ਮਿਲ ਕੇ ਸਾਰਾ ਪਰਿਵਾਰ ਕੰਮ ਕਰਾਂਗੇ ਤਾਂ ਆਪਾਂ ਨੂੰ ਲੇਬਰ ਕੋਸਟ ਘਟਦੀ ਹੈ।
ਜੀ।
ਤੇ ਜਿਹੜਾ ਕੰਮ ਹੱਥੀਂ ਕਰ ਲੈਣਾ ਉਹਦੇ 'ਚ ਹੋਰ ਬਹੁਤ ਸਾਰੀਆਂ ਉਣਤਾਈਆਂ ਦਾ ਪਤਾ ਲੱਗ ਜਾਂਦਾ ਹੈ।
ਜੀ ਜੀ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ। ਤੇ ਦੂਜੀ ਗੱਲ ਇੱਕ ਹੋਰ ਹੈ ਵੀ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆਪਾਂ ਲੋਕਾਂ ਨੂੰ ਇਹੀ ਸੇਧ ਦੇਣ ਦੇ ਲਈ ਰੱਖ ਰਹੇ ਹਾਂ, ਕਿਉਂਕਿ ਕੋਈ ਅੱਜ ਕੱਲ੍ਹ ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ, ਪਰ ਲੇਕਿਨ ਅਸੀਂ ਕੋਈ ਵੀ ਰੁਜ਼ਗਾਰ ਅਸੀਂ ਕਰ ਸਕਦੇ ਹਾਂ। ਐਵੇਂ ਨਹੀਂ ਕਿ ਵੀ ਅਸੀਂ ਦਿਹਾੜੀ ਦੱਪਾ ਕਰਕੇ ਹੀ ਆਪਾਂ ਕੋਈ ਆਪਾਂ ਪੇਟ ਪਾਲਣਾ ਹੁੰਦਾ। ਪਰ ਲੇਕਿਨ ਮੈਨੂੰ ਇਹ ਦੱਸੋ ਵੀ ਜਿਹੜਾ ਸ਼ਹਿਦ ਹੈ, ਇਹ ਸ਼ੁੱਧ ਸ਼ਹਿਦ ਕਿਹੜਾ ਹੁੰਦਾ? ਲੋਕੀ ਕਹਿੰਦੇ ਡੁਪਲੀਕੇਟ ਸ਼ਹਿਦ ਹੈ ਜੀ, ਇਹ ਨਕਲੀ ਹੈ ਜੀ, ਇੱਦਾਂ ਹੀ।
ਸ਼ਾਇਦ ਸਰ ਹੁਣ ਤੱਕ ਦਾ ਇਹੀ ਦੇਖਿਆ ਗਿਆ, ਜਦੋਂ ਮੈਂ ਧੰਦਾ ਨਹੀਂ ਸੀ ਕਰਦਾ, ਮੈਨੂੰ ਵੀ ਇਹੀ ਲੱਗਦਾ ਸੀ ਕਿ ਸ਼ਹਿਦ ਵਿੱਚ ਚੀਨੀ ਮਿਲਾਈ ਜਾਂਦੀ ਹੈ।
ਜੀ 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 ਜੀ।
ਪਰ ਚੀਨੀ ਸ਼ਹਿਦ 'ਚ ਨਹੀਂ ਮਿਲਾਈ ਜਾਂਦੀ।
ਜੀ।
ਕਿਉਂਕਿ ਜਿਹੜਾ ਸ਼ਹਿਦ ਆ, ਸ਼ਹਿਦ ਗਾੜਾ ਹੈ, ਉਹਦੇ 'ਚ ਚੀਨੀ ਆਪਾਂ ਕਿਵੇਂ ਮਿਲਾਵਾਂਗੇ?
ਠੀਕ ਹੈ।
ਮਧਾਣੀ ਲਾ ਕੇ ਮਿਲਾਉਂਗੇ ਤਾਂ ਨਹੀਂ ਮਿਲਣੀ, ਬਿਜਲੀ ਬਿੱਲ ਜ਼ਿਆਦਾ ਆ ਜਾਊਗਾ, ਫਾਇਦਾ ਘੱਟ ਹੋਊਗਾ। ਆਪਣੇ ਕੋਲ ਇੱਕ ਆਪਸ਼ਨ ਬਚੀ, ਚੀਨੀ ਨੂੰ ਪਾਣੀ 'ਚ ਘੋਲ ਲਓ, ਭਾਵੇਂ ਉਬਲਿਆ ਪਾਣੀ ਭਾਵੇਂ ਬਿਨਾਂ ਉਬਲਿਆ, ਫਿਰ ਉਹਨੂੰ ਸ਼ਹਿਦ 'ਚ ਪਾ ਦਿਓ, ਇੱਕੋ ਆਪਸ਼ਨ ਬਚੀ ਹੈ। ਹੁਣ ਆਪਾਂ ਜਿਹੜਾ ਖਰੀਦਦਾਰ ਉਹ ਕਿਵੇਂ ਪਰਖੇ?
ਜੀ।
ਉਹ ਇਸ ਤਰ੍ਹਾਂ ਪਰਖ ਸਕਦਾ ਕਿ ਸ਼ਹਿਦ ਦੇ ਵਿੱਚ ਪਾਣੀ ਦੀ ਮਾਤਰਾ ਹੈ। ਵੈਸੇ ਸਾਨੂੰ ਜਿਹੜਾ ਪੈਰਾਮੀਟਰ ਸਰਕਾਰ ਦਾ ਉਹਦੇ ਅਨੁਸਾਰ 17 ਤੋਂ ਲੈ ਕੇ 20% ਤੱਕ ਪੈਰਾਮੀਟਰ ਹੈਗਾ ਜਿਹੜਾ ਉਹ ਪਾਸ ਹੈਗਾ ਨੈਚੁਰਲ, ਤਾਂ ਇਹ ਲਿਕੁਇਡ ਬਣਦਾ। ਜੇ ਇਹ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੈਗੀ ਆ, ਉਹ ਫੜਨ ਵਾਸਤੇ ਆਪਾਂ ਬਿਨਾਂ ਲੈਬ ਤੋਂ ਘਰੇ ਕੀ ਕਰ ਸਕਦੇ ਹਾਂ? ਇੱਕ ਮਾਚਿਸ ਦੀ ਤੀਲੀ ਲਓ, ਉਹਨੂੰ ਮਤਲਬ ਸ਼ਹਿਦ ਦੇ 'ਚ ਡੁਬੋ ਕੇ ਡਿਪ ਕਰਕੇ ਤੁਰੰਤ ਵਾਲੋ। ਅਗਰ ਉਹ ਗਿੱਲੀ ਲਿਬੜੀ ਹੋਈ ਵਲ ਜਾਂਦੀ ਹੈ, ਇਹਦਾ ਮਤਲਬ ਸ਼ਹਿਦ ਵਿੱਚ ਪਾਣੀ ਦੀ ਮਾਤਰਾ ਨਹੀਂ ਹੈਗੀ।
ਨਹੀਂ ਹੈਗੀ, ਠੀਕ।
ਦੂਸਰਾ ਫਾਰਮੂਲਾ, ਕਾਟਨ ਦੀ ਬੱਤੀ ਲੈ ਲਓ ਰੂਇਨ ਦੀ, ਸ਼ਹਿਦ ਦੇ ਵਿੱਚ ਡਿਪ ਕਰਕੇ ਉਹਨੂੰ ਵਲਦੀ ਅੱਗ 'ਚ ਕਰ ਦਿਓ।
ਦੀਵਾ ਦੀਵਾ ਬਾਲਦੇ ਜਿਵੇਂ।
ਹਾਂਜੀ, ਜਿਹੜਾ ਸ਼ਹਿਦ ਹੈ ਜੀ ਉਹ ਅੱਗ ਫੜਦਾ ਨਹੀਂ, ਪਰ ਅੱਗ ਨੂੰ ਡਿਸਟਰਬ ਵੀ ਨਹੀਂ ਕਰਦਾ।
ਡਿਸਟਰਬ ਨਹੀਂ ਕਰਦਾ, ਠੀਕ।
ਅਗਰ ਅੱਗ ਨੂੰ ਡਿਸਟਰਬ ਕਰਦਾ, ਚਿੜਚਿੜ ਦੀ ਆਵਾਜ਼ ਆਉਂਦੀ, ਜਿਵੇਂ ਆਪਣੇ ਜੋਤ ਨੂੰ ਪਾਣੀ ਵਾਲੇ ਹੱਥ ਲੱਗ ਜਾਂਦੇ ਗਿੱਲੇ, ਜਿਸ ਤਰ੍ਹਾਂ ਦੀ ਆਵਾਜ਼ ਆਉਂਦੀ ਤਾਂ ਮਤਲਬ ਉਹਦੇ 'ਚ ਪਾਣੀ ਦੀ ਮਾਤਰਾ ਹੈਗੀ ਆ। ਸ਼ਹਿਦ ਨੂੰ ਆਪਾਂ ਕਿਸੇ ਨੈਪਕਿਨ ਪੇਪਰ ਤੇ ਪਾ ਲਿਓ, ਉਹਦੇ ਉਲਟੇ ਪਾਸੇ ਹੱਥ ਲਾ ਕੇ ਦੇਖੋ, ਮੋਇਸਚਰ ਨਹੀਂ ਆਉਣਾ ਚਾਹੀਦਾ। ਜੇ ਆਉਂਦਾ ਇਹਦਾ ਮਤਲਬ ਪਾਣੀ ਦੀ ਮਾਤਰਾ ਹੈਗੀ ਆ। ਜੇ ਪਾਣੀ ਦੀ ਮਾਤਰਾ ਹੈਗੀ ਆ ਤਾਂ ਸ਼ਹਿਦ ਸ਼ੰਕਾ ਦੇ ਘੇਰੇ 'ਚ ਹੈ। ਉਹਦੇ 'ਚ ਕਿਆ ਮਿਲਾਇਆ, ਕਿੰਨਾ ਮਿਲਾਇਆ, ਬਾਅਦ ਦੀ ਗੱਲ, ਉਹ ਤਾਂ ਲੈਬੋਰਟਰੀ ਦੱਸ ਸਕਦੀ ਹੈ।
ਜੀ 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 ਜੀ
ਤੇ ਪਰ ਪਾਣੀ ਦੇ ਨਾਲ ਆਪਾਂ ਨੂੰ ਇੰਨਾ ਪਤਾ ਲੱਗ ਗਿਆ ਕਿ ਮਿਲਾਵਟ ਹੈਗੀ ਆ।
ਮਿਲਾਵਟ ਦਾ ਪਤਾ ਲੱਗ ਸਕਦਾ।
ਇਹ ਸੌਖਾ ਤਰੀਕਾ ਜੀ ਘਰੇ ਕਰਨ ਵਾਲਾ।
ਤੇ ਚਲੋ ਬਹੁਤ ਵਧੀਆ ਗੱਲ ਤੁਸੀਂ ਦੱਸੀ ਹੈ, ਪਰ ਅੱਗੇ ਜੰਗਲੀ ਇੱਕ ਮੱਖੀਆਂ ਹੁੰਦੀਆਂ, ਇੱਕ ਮਧੂ ਮੱਖੀਆਂ ਹੁੰਦੀਆਂ, ਤੇ ਦੋਨੇ ਇਹਨਾਂ ਦੇ ਵਿੱਚ ਤੇ ਸ਼ਹਿਦ ਵਿੱਚ ਕੋਈ ਫਰਕ ਹੁੰਦਾ ਇਹਨਾਂ ਦੇ ਵਿੱਚ?
ਸ਼ਹਿਦ ਸਰ ਜਿਹੜਾ ਜੰਗਲੀ ਮਧੂ ਮੱਖੀਆਂ ਇਕੱਠੀਆਂ ਕਰਦੀਆਂ ਉਹ ਵੀ, ਤੇ ਜਿਹੜੀਆਂ ਪਾਲਤੂ ਕਰਦੀਆਂ ਉਹ ਵੀ, ਕਰਨਾ ਤਾਂ ਸਾਰੀਆਂ ਨੇ ਫਲਾਵਰ ਤੇ ਹੀ ਆ, ਫੁੱਲਾਂ ਤੇ ਕੰਮ ਕਰਨਾ।
ਫਲਾਵਰ ਤੇ।
ਸ਼ਹਿਦ ਇਕੱਠਾ ਕਰਨ ਦਾ ਢੰਗ ਤਰੀਕਾ ਸੇਮ, ਉਵੇਂ ਮਧੂ ਮੱਖੀਆਂ ਉਹ ਇਕੱਠਾ ਕਰਦੀਆਂ, ਉਵੇਂ ਪਾਲਤੂ ਕਰਦੀਆਂ, ਪਰ ਸ਼ਹਿਦ ਨੂੰ ਕਲੈਕਸ਼ਨ ਕਰਨ ਦਾ ਢੰਗ ਤਰੀਕੇ 'ਚ ਫਰਕ ਹੈਗਾ। ਕਿਉਂਕਿ ਜਿਹੜਾ ਜੰਗਲੀ ਮਧੂ ਮੱਖੀਆਂ ਦਾ ਛੱਤਾ, ਜਿਵੇਂ ਹੋਰ ਫਸਲਾਂ ਪੱਕ ਜਾਂਦੀਆਂ, ਜਿਵੇਂ ਅੰਬ ਪੱਕਦੇ, ਅਮਰੂਦ ਪੱਕ ਜਾਂਦੇ ਆ, ਇਸ ਤਰ੍ਹਾਂ ਸ਼ਹਿਦ ਵੀ ਪੱਕਾ ਔਰ ਕੱਚਾ ਹੁੰਦਾ ਜੀ। ਤੇ ਜੇ ਆਪਾਂ ਕੱਚੇ ਅਮਰੂਦ ਨੂੰ ਤੋੜ ਲਈਏ ਤਾਂ ਉਹ ਨਹੀਂ ਬਣੂਗਾ, ਅੰਬ ਨੂੰ ਵੀ ਕੱਚਾ ਤੋੜ ਲਈਏ ਨਹੀਂ ਉਹ ਗੱਲ ਬਣਦੀ। ਹਾਂ, ਘੱਟੋ ਘੱਟ ਗੱਦਰ ਤਾਂ ਹੋਵੇ ਨਾ, ਜਾਣੀ 80% ਤੱਕ ਸ਼ਹਿਦ ਦਾ ਪੱਕਿਆ ਹੋਣਾ ਲਾਜ਼ਮੀ ਹੈ। ਅਗਰ 70-80% ਤੋਂ ਘੱਟ ਪੱਕਿਆ, ਉਹ 'ਚ ਮੋਇਸਚਰ ਦੀ ਮਾਤਰਾ ਜ਼ਿਆਦਾ ਹੈ, ਉਹ ਸ਼ਹਿਦ ਖਰਾਬ ਹੋ ਜਾਊਗਾ, ਉਹਦੀ ਸ਼ੈਲਫ ਲਾਈਫ ਘੱਟ ਜਾਊਗੀ। ਪਹਿਲਾ ਫਰਕ ਇਹ ਕਿ ਜਦੋਂ ਜਿਹੜਾ ਤੋੜਨ ਵਾਲਾ ਦਰਖਤ ਤੋਂ, ਉਹਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ, ਕਿਉਂਕਿ ਉਹਦੀ ਆਪਣੀ ਪ੍ਰਾਪਰਟੀ ਹੈ ਨਹੀਂ, ਉਹਨੇ ਦੇਖਿਆ ਤੋੜ ਲਿਆ, ਉਹ ਨਹੀਂ ਤੋੜਦਾ, ਪਿੱਛੋਂ ਦੂਜਾ ਆਉਂਦਾ ਉਹ ਤੋੜ ਲੂ। ਜਿਹੜੇ ਮਧੂਮੱਖੀ ਪਾਲਕ ਜਿੰਨੇ ਵੀ ਕੰਮ ਕਰਦੇ, ਉਹਨਾਂ ਦੀ ਆਪਣੀ ਨਿੱਜੀ ਪ੍ਰਾਪਰਟੀ ਆ, ਉਹ ਚੁਆਈ ਲੇਟ ਕਰ ਲੈਂਦੇ ਆ, ਅਸੀਂ ਕਈ ਵਾਰੀ ਹਫ਼ਤਾ ਹਫ਼ਤਾ ਲੇਟ ਕਰ ਲੈਂਦੇ ਜੀ, ਜੇ ਹਲੇ ਪੱਕਿਆ ਨਹੀਂ ਲੇਟ ਕਰ ਲਿਓ। ਪੱਕੇ ਕੱਚੇ ਦੀ ਪਹਿਚਾਣ ਕੀ ਹੈ? ਮਧੂ ਮੱਖੀਆਂ ਸ਼ਹਿਦ ਨੂੰ ਪਕਾਉਣ ਤੋਂ ਬਾਅਦ ਲਿਪ ਦਿੰਦੀਆਂ, ਜਿੱਦਾਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਦਾਣੇ ਰੱਖ ਕੇ ਲਿਪ ਦਿੰਦੇ ਸੀ ਨਾ ਗਾਰੇ ਨਾਲ, ਇਸ ਤਰ੍ਹਾਂ ਉਹ ਵੈਕਸ ਦੇ ਨਾਲ, ਮੋਮ ਦੇ ਨਾਲ ਲਿਪ ਦਿੰਦੀ ਆ। ਇਹਦਾ ਮਤਲਬ ਸ਼ਹਿਦ ਪੱਕ ਚੁੱਕਿਆ। ਇੱਕ ਫਰਕ। ਦੂਸਰਾ ਫਰਕ, ਜਦੋਂ ਹੁਣ ਆਪਣਾ ਸ਼ਮਸ਼ੇਰ ਜੀ ਪਾਣੀ ਦਾ ਗਲਾਸ ਹੈ ਤੁਹਾਡੇ ਕੋਲ, ਮੈਂ ਇਹਦੇ 'ਚ ਇੱਕ ਉਂਗਲੀ ਘੁਮਾ ਦਿੰਦਾ, ਤੁਸੀਂ ਨਹੀਂ ਪੀ ਸਕਦੇ, ਤੁਸੀਂ ਘੁਮਾ ਦਿਓ ਮੈਂ ਨਹੀਂ ਪੀ ਸਕਦਾ। ਪਰ ਉਹ ਬੰਦਾ ਜਿਹੜਾ ਛੱਤੇ ਤੋੜਨ ਵਾਲਾ ਹੈ, ਸ਼ਹਿਦ ਕੱਢਣ ਵਾਲਾ, ਉਹਦੇ ਹੱਥ ਸਾਫ਼ ਨਹੀਂ ਹੁੰਦੇ, ਉਹਨੇ ਕੋਈ ਵਾਸ਼ ਨਹੀਂ ਕੀਤੇ, ਉਹ ਗੰਦੇ ਹੱਥਾਂ ਨਾਲ ਸ਼ਹਿਦ ਕੱਢੀ ਜਾਂਦਾ ਸੀ, ਉਹੀ ਖਾਈ ਜਾਂਦੇ ਆ। ਉਹਦਾ ਸ਼ਹਿਦ ਕੱਢਣ ਦਾ ਤਰੀਕਾ ਛੱਤੇ ਨੂੰ ਪ੍ਰੈਸ ਕਰਕੇ ਸ਼ਹਿਦ ਕੱਢਦਾ।
ਹਾਂ, ਨਿਚੋੜਦੇ ਆ ਉਹਨੂੰ।
ਹਾਂਜੀ। ਜਦੋਂ ਪ੍ਰੈਸ ਕਰੂਗਾ ਤਾਂ ਵਿੱਚ ਮੋਮ ਦੀ ਮਾਤਰਾ ਆਉਣੀ ਹੀ ਆਉਣੀ ਆ। ਉਹਦੇ ਬਾਅਦ ਇੱਕਾ ਦੁੱਕਾ ਆਂਡਾ ਬੱਚਾ ਉੜਕ ਕੇ ਆ ਗਿਆ, ਕੋਈ ਮੱਖੀ ਉੜਕ ਕੇ ਆ ਗਈ, ਉਹ ਸਭ ਵਿੱਚੇ ਪ੍ਰੈਸ ਕਰ ਦੇਣਾ।
ਉਹ ਵੀ ਵਿੱਚ ਚਲੀ ਗਈ।
ਨਾ ਤਾਂ ਮੋਮ ਸਾਡੀ ਖੁਰਾਕ ਦਾ ਹਿੱਸਾ ਹੈ ਤੇ ਨਾ ਮੱਖੀਆਂ ਜਿਹੜੇ ਵਿੱਚ ਮਿੱਧ ਦਿੱਤੀਆਂ ਉਹਨਾਂ ਦੇ ਡੰਗ ਦਾ ਜ਼ਹਿਰ ਸਾਡੀ ਅੱਖ 'ਚ ਪਾਉਣ ਵਾਲੀ ਚੀਜ਼ ਹੈ। ਅਸੀਂ ਧੱਕੇ ਨਾਲ ਉਹਨੂੰ ਅੱਖਾਂ 'ਚ ਪਾਈ ਜਾਂਦੇ ਹਾਂ। ਜੇ ਉਸ ਸ਼ਹਿਦ ਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਮਤਲਬ ਕਿਸੇ ਬੱਲਬ ਵੱਲ ਕਰਕੇ ਦੇਖੀਏ, ਸੂਰਜ ਵੱਲ ਕਰਕੇ ਦੇਖੀਏ, ਉਹ ਟਰਾਂਸਪੇਰੈਂਟ ਨਹੀਂ ਦਿਖਦਾ, ਉਹਦੇ 'ਚ ਇੱਕ ਧੁੰਦਲਾਪਣ ਨਜ਼ਰ ਆਉਂਦਾ ਗਹਿਰ। ਉਹ ਲੈਬੋਰਟਰੀ ਜਾ ਕੇ ਪਤਾ ਲੱਗਦਾ ਵੀ ਕਿੰਨੀ ਇਹਦੇ 'ਚ ਖਰਾਬੀ ਹੈਗੀ ਆ।
ਖਰਾਬੀ ਹੈਗੀ।
ਸੋ ਸਾਡਾ ਸਿਸਟਮ ਕੀ ਹੈ, ਅਸੀਂ ਛੱਤੇ ਨੂੰ, ਸਾਡੇ ਛੱਤੇ ਫੋਲਡਿੰਗ ਆ, ਅਸੀਂ ਛੱਤੇ ਨੂੰ ਝਾੜਦੇ ਹਾਂ, ਝੰਜਕਦੇ ਹਾਂ, ਉਹਦੇ ਸੌਫਟ ਬੁਰਸ਼ ਨਾਲ ਸਾਫ਼ ਕਰਦੇ ਹਾਂ। ਫਿਰ ਸਾਡਾ ਇੱਕ ਗੇਮ ਹੁੰਦੀ, ਪੂਰੀ ਟੀਮ ਕੰਮ ਕਰਦੀ ਹੈ, ਟੀਮ ਵਰਕ। ਅਸੀਂ ਸਾਥੀ ਨੂੰ ਫੜਾਉਂਦੇ, ਸਾਥੀ ਪਰੇ ਲੈ ਜਾਂਦਾ, ਉੱਥੇ ਇੱਕ ਜਾਲੀਦਾਰ ਕਮਰਾ ਬਣਿਆ ਹੁੰਦਾ, ਉੱਥੇ ਤੱਕ ਅਗਰ ਉੱਥੇ ਮੱਖੀ ਜਾਂਦੀ ਹੈ, ਕੋਈ ਮੱਖੀ ਮਰਦੀ ਹੈ, ਤਾਂ ਸਾਡਾ ਕਮਾਊ ਪੁੱਤ ਮਰਦਾ ਹੈ।
ਤੇ ਮੱਖੀ ਨਹੀਂ ਤੁਹਾਡੇ ਮਗਰ ਆਉਂਦੀ। ਅੱਛਾ।
ਸਾਨੂੰ ਇੰਨਾ ਦੁੱਖ ਹੈ ਮੱਖੀ ਮਰਨ ਦਾ। ਅਸੀਂ ਕੋਸ਼ਿਸ਼ ਕਰਦੇ ਮੱਖੀ ਮਰੇ ਨਾ, ਉੱਥੇ ਤੱਕ ਜਾਵੇ ਨਾ।
ਉਸ ਤੋਂ ਬਾਅਦ ਉੱਥੇ ਜਾ ਕੇ ਜਿਹੜੇ ਬੰਦੇ ਬੈਠੇ ਉਹਨੂੰ ਜਿੱਦਾਂ ਆਪਾਂ ਘੀਆ ਨੂੰ ਛਿੱਲ ਦਿੰਦੇ ਆ, ਲੌਕੀ ਨੂੰ, ਇਸ ਤਰ੍ਹਾਂ ਉਹਨੂੰ ਛਿੱਲਦੇ ਆ। ਛਿੱਲਣ ਤੋਂ ਬਾਅਦ ਉਹਦਾ ਸ਼ਹਿਦ ਆ ਜਿਹੜਾ ਉਹ ਮਸ਼ੀਨ 'ਚ ਪਾਉਂਦੇ ਆ, ਰਾਉਂਡ ਦਿੰਦੇ ਆ, ਛੱਤਾ ਨਹੀਂ ਜੀ ਟੁੱਟਦਾ, ਸ਼ਹਿਦ ਨਿਕਲ ਜਾਂਦਾ।
ਅੱਛਾ।
ਤੇ ਇੱਕ ਤਾਂ ਮੋਮ ਦੀ ਮਾਤਰਾ ਨਹੀਂ ਗਈ ਵਿੱਚ, ਦੂਸਰਾ ਵਿੱਚ ਆਂਡਾ ਬੱਚਾ ਨਹੀਂ ਗਿਆ, ਤੀਸਰਾ ਅਸੀਂ ਹੱਥ ਨਹੀਂ ਵਿੱਚ ਘਚੋਲੇ ਉਹਦੇ, ਉਸ ਚੀਜ਼ ਤੋਂ ਸੇਫ ਹੋ ਗਿਆ।
ਜੀ। ਹਾਂ,
ਫਿਰ ਚੌਥਾ ਫਾਇਦਾ ਸਾਨੂੰ ਜਿਹੜਾ ਛੱਤਾ ਸਾਡਾ ਬਚ ਗਿਆ, ਉਹ ਅਸੀਂ ਦੁਬਾਰਾ ਮੱਖੀਆਂ ਨੂੰ ਫਿਰ ਦਿੰਦੇ ਹਾਂ, ਉਹਨੂੰ ਦੁਬਾਰਾ ਘਰ ਨਹੀਂ ਬਣਾਉਣਾ ਪੈਣਾ, ਕਿਉਂਕਿ ਜਿਹੜਾ ਮੋਮ ਹੈ ਜੀ, ਮੋਮ ਪੈਦਾ ਕਰਨ ਲਈ ਮਧੂ ਮੱਖੀਆਂ ਨੂੰ ਸ਼ਹਿਦ ਖਾਣਾ ਪੈਂਦਾ।
ਹੁਣ ਦੁਬਾਰਾ ਘਰ ਬਣਾਉਣ ਦੀ ਲੋੜ ਨਹੀਂ ਪੈਂਦੀ। ਹੂੰ
ਇੱਕ ਛੱਤਾ ਟੁੱਟ ਗਿਆ ਤਾਂ ਸਾਡਾ 350 ਦਾ ਸ਼ਹਿਦ ਖਾ ਕੇ ਮੱਖੀ ਫਿਰ ਛੱਤਾ ਬਣਾਊਗੀ ਤੇ ਸਾਡਾ ਸਮਾਂ ਵੀ ਬਰਬਾਦ ਹੋ ਗਿਆ।
ਹੂੰ। ਮੈਂ ਇਸੇ ਸਵਾਲ ਤੇ ਤੁਹਾਡੇ ਕੋਲ ਆਉਣ ਲੱਗਿਆ ਸੀ ਵੀ ਛੱਤਾ ਕਿੱਥੋਂ ਪੈਦਾ ਹੁੰਦਾ, ਕਿਵੇਂ ਪੈਦਾ ਕਰਦੇ ਹੋ। ਹੁਣ ਤੁਸੀਂ ਪਿੱਛੇ ਸਵਾਲ ਦੇ ਵਿੱਚ ਹੀ ਦੱਸ ਦਿੱਤਾ ਕਿ ਛੱਤਾ ਸ਼ਹਿਦ ਤੋਂ ਪੈਦਾ ਕਰਦੇ ਆ।
ਹਾਂਜੀ ਹਾਂਜੀ, ਛੱਤੇ ਨੂੰ ਬਣਾਉਣ ਲਈ ਸਾਡੇ ਜਿਹੜੀ ਇੱਕ ਫਰੇਮ ਹੁੰਦੀ ਲੱਕੜ ਦੀ, ਉਹਦੇ 'ਚ ਤਾਰਾਂ ਪਾਈਆਂ ਹੁੰਦੀਆਂ ਮਜ਼ਬੂਤੀ ਵਾਸਤੇ, ਉਹਦੇ 'ਚ ਇੱਕ ਫਾਊਂਡੇਸ਼ਨ ਸੀਟ, ਜੇ ਆਪਾਂ ਦੂਜੀ ਭਾਸ਼ਾ 'ਚ ਕਹੀਏ ਇੱਕ ਮੋਮ ਦਾ ਪਾਪੜ, ਉਹ ਪਾਇਆ ਜਾਂਦਾ।
ਮੋਮ ਦਾ ਪਾਪੜ।
ਉਹਦੇ ਉੱਪਰ ਇੱਕ ਸਿਫਰਾਂ ਸਿਫਰਾਂ ਉੱਭਰੀਆਂ ਹੁੰਦੀਆਂ ਜਿਵੇਂ ਛੱਤੇ ਪਰ ਹੁੰਦੀਆਂ ਕੰਪਿਊਟਰਾਈਜ਼। ਮਧੂਮੱਖੀ ਉਹਦੇ ਉੱਪਰ ਕੰਮ ਕਰਦੀ ਹੈ ਤੇ ਉਹਨੂੰ ਹੋਰ ਰੇਜ਼ ਕਰਦੀ ਹੈ।
ਵੀ ਉਹ ਜਿਹਦੇ ਆਪਾਂ ਨੀਵਾਂ ਭਰੀਆਂ ਹੁੰਦੀਆਂ ਵੀ ਉੱਪਰ ਆਪਾਂ ਮਕਾਨ ਬਣਾ
ਹਾਂ, ਉਹ ਬੇਸ ਬਣ ਗਿਆ ਜੀ। ਜਦੋਂ ਮਸ਼ੀਨ 'ਚ ਪਾਉਂਦੇ ਤਾਰਾਂ ਉਹਨੂੰ ਟੁੱਟਣ ਨਹੀਂ ਦਿੰਦੀਆਂ।
ਟੁੱਟਣ ਨਹੀਂ ਦਿੰਦੀ।
ਉਹ 8 ਸਾਲ ਸਰਵਿਸ ਦੇ ਦਿੰਦਾ। 8 ਸਾਲ ਬਾਅਦ ਅਸੀਂ ਖੁਦ ਉਹਨੂੰ ਤੋੜ ਕੇ ਅਲੱਗ ਤੇ ਉਹਦਾ ਮੋਮ ਬਣਾ ਕੇ ਸੇਲ ਕਰ ਦਿੰਦੇ ਹਾਂ ਜੀ।
ਹੂੰ। ਜੀ ਜੀ, ਬਹੁਤ ਵਧੀਆ ਜੀ। ਤੇ ਸ਼ਹਿਦ ਤੋਂ ਇਲਾਵਾ ਹੋਰ ਕੀ ਕੀ ਪਦਾਰਥ ਪੈਦਾ ਕਰਦੀਆਂ ਇਹ ਮੱਖੀਆਂ?
ਮਧੂ ਮੱਖੀਆਂ ਦੇ ਵਿੱਚ ਤਾਂ ਬਹੁਤ ਸਾਰੇ ਪਦਾਰਥ ਹੈ ਜੀ, ਇਹਦੇ 'ਤੇ ਤਾਂ ਕੰਮ ਕਰਨਾ ਬਹੁਤ ਜਾਂ ਬਾਕੀ ਹੈ।
ਹੂੰ।
ਮੇਰਾ ਖਿਆਲ ਹੈ ਵੀ ਸਰਕਾਰਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਨਵੇਂ ਯੂਥ ਨੂੰ, ਯੰਗ ਮੁੰਡੇ ਅੱਜ ਕੱਲ੍ਹ ਦੇਖੋ ਥੋੜ੍ਹੀ ਪੜ੍ਹਾਈ ਕਰਦੇ, ਉਸ ਤੋਂ ਬਾਅਦ ਵਿਦੇਸ਼ਾਂ ਵੱਲ ਕੂਚ ਕਰਦੇ, ਪਿੱਛੇ ਮਾਂ ਬਾਪ ਵੀ ਇਕੱਲੇ ਰਹਿ ਜਾਣਗੇ।
ਜੀ ਜੀ। ਹੂੰ ਹੂੰ ਹੂੰ।
ਇੱਕ ਦਿਨ ਐਸਾ ਆਊਗਾ ਕਿ ਸਾਡੇ ਉਰੇ ਹੋਰ ਚੀਜ਼ਾਂ ਘੱਟ ਹੋਣਗੀਆਂ ਤੇ ਬਿਰਧ ਆਸ਼ਰਮ ਜ਼ਿਆਦਾ ਹੋਣਗੇ।
ਜੀ ਜੀ ਜੀ, ਸਹੀ ਗੱਲ ਹੈ ਵੀ ਤੁਹਾਡੀ ਗੱਲ।
ਤੇ ਜਿਹੜੇ ਕਿੱਤੇ ਆਪਣੇ ਆਪ ਕਰ ਲੈਣੇ ਆਪਾਂ, ਮਧੂਮੱਖੀ ਦਾ ਕੰਮ ਹੈ ਜਿਹਦੇ 'ਚ ਸ਼ਹਿਦ, ਇਹ ਤਾਂ ਇੱਕ ਤੂੜੀ ਹੈ, ਦਾਣੇ ਤਾਂ ਹੋਰ ਪਾਸਾ ਪਏ ਆ।
ਹੂੰ ਹੂੰ
ਸ਼ਹਿਦ ਮਧੂਮੱਖੀਆਂ ਤੋਂ ਅਸੀਂ ਬੀ ਪੋਲਨ ਪਰਾਗਕਣ ਇਕੱਠਾ ਕਰ ਸਕਦੇ ਹਾਂ ਜੀ। ਪਰਾਗਕਣ ਦੀ ਬਹੁਤ ਵੱਡੀ ਮੰਗ ਹੈ ਜੀ ਮਾਰਕੀਟ ਦੇ ਵਿੱਚ। ਇਹ ਸ਼ੂਗਰ ਰੋਗੀਆਂ ਨੂੰ ਕੰਮ ਆਉਂਦਾ, ਸ਼ੂਗਰ ਰੋਗੀ ਖਾਂਦੇ ਜੀ ਬੀ ਪੋਲਨ ਪਰਾਗਕਣ। ਤੇ ਉਸ ਤੋਂ ਬਿਨਾਂ ਬੋਡੀ ਬਿਲਡਰ ਸਾਰੇ ਖਾਂਦੇ, ਜਿਹੜੇ ਜਿੰਮ ਕਰਦੇ ਹੈਗੇ ਉਹਨਾਂ ਨੂੰ ਵੀ ਇਹਦੇ ਵਿੱਚ ਤਾਕਤ ਵਾਸਤੇ ਖਾਂਦੇ ਹੈਗੇ ਜੀ ਬੀ ਪੋਲਨ ਨੂੰ।
ਹੂੰ। ਇਹ ਕਿਵੇਂ ਖਾਣਾ ਚਾਹੀਦਾ ਇਹਨੂੰ?
ਬੀ ਪੋਲਨ ਹੈ ਜੀ ਜਿਹੜਾ ਥੋੜ੍ਹਾ ਹੋਰ ਸਪਸ਼ਟ ਕਰ ਦਈਏ ਕਿ ਜੇ ਆਪਾਂ ਫੁੱਲਾਂ ਵਾਲੇ ਖੇਤ 'ਚ ਵੜ ਜਾਈਏ, ਸਰ੍ਹੋਂ ਦੇ ਖਾਸ ਕਰ, ਤਾਂ ਆਪਣੇ ਕੱਪੜਿਆਂ ਦੇ ਉੱਪਰ ਇੱਕ ਮੱਕੀ ਦੇ ਆਟੇ ਵਰਗੇ ਪੀਲੇ ਰੰਗ ਦਾ ਪਦਾਰਥ ਲੱਗ ਜਾਂਦਾ।
ਹੂੰ। ਜੀ।
ਇਹ ਸਾਨੂੰ 8ਵੀਂ ਜਮਾਤ ਦੀ ਕਿਤਾਬ 'ਚ ਪੜ੍ਹਾਇਆ ਸੀ ਕਿ ਮਧੂ ਮੱਖੀਆਂ ਪਰਾਗ ਟੋਕਰੀਆਂ 'ਚ ਪਾ ਕੇ ਪਰਾਗ ਕਣ ਆਪਣੇ ਬੱਚਿਆਂ ਵਾਸਤੇ ਲੈ ਕੇ ਆਉਂਦੀਆਂ।
ਹੂੰ
ਹੁਣ ਚਲੋ ਸਬੱਬ ਨਾਲ ਸਾਡਾ ਵਾਹ ਵਾਸਤਾ ਪੈ ਗਿਆ।
ਹੂੰ
ਤੇ ਇਹਨੂੰ ਵੱਧ ਤੋਂ ਵੱਧ 10 ਗ੍ਰਾਮ ਇੱਕ ਦਿਨ 'ਚ ਬੰਦਾ ਖਾ ਸਕਦਾ।
ਹੂੰ।
ਇੱਕ ਤਾਂ ਇਹ ਸ਼ੂਗਰ ਨੂੰ ਕੰਟਰੋਲ ਕਰਦਾ।
ਜੀ।
ਅਸਲ ਮਾਇਨੇ 'ਚ ਸ਼ੂਗਰ ਕੰਟਰੋਲ ਨਹੀਂ, ਸਾਡੇ ਜੋ ਛਾਤੀ ਦੇ 'ਚ ਮਤਲਬ ਜਿੱਥੋਂ ਸ਼ੂਗਰ ਕੰਟਰੋਲ ਲਈ ਇਨਸੂਲਿਨ ਪੈਦਾ ਹੁੰਦੀ ਹੈ, ਉਸ ਪੁਰਜੇ ਨੂੰ ਰਿਪੇਅਰ ਕਰਦਾ। ਜਾਣੀ ਜੇ ਆਮ ਬੰਦਾ ਵੀ ਬੀ ਪੋਲਨ ਖਾ ਲਵੇ, ਇਹਦਾ ਮਤਲਬ ਇਹ ਨਹੀਂ ਕਿ ਉਹਦੀ ਸ਼ੂਗਰ ਘੱਟ ਜਾਊਗੀ, ਨਹੀਂ, ਇਹ ਸਾਡੇ ਸਿਸਟਮ ਨੂੰ ਕੰਟਰੋਲ ਕਰਦਾ, ਕੰਟਰੋਲ ਠੀਕ ਹੋ ਜਾਂਦਾ ਸਾਡਾ।
ਹੂੰ। ਜੀ।
ਦੂਸਰਾ ਇਹਦੇ 'ਚ Vitamin A, B, C, D, K ਸਾਰੇ ਹੁੰਦੇ ਆ। ਤੇ ਇੱਕ ਇਹ 'ਚ ਪ੍ਰੋਟੀਨ ਹੁੰਦਾ ਜੀ। ਆਪਾਂ ਦੂਜੇ ਸ਼ਬਦਾਂ 'ਚ ਕਹਿ ਲਈਏ, ਜਿਵੇਂ ਮੁਰਗੀ ਦਾ ਅੰਡਾ ਹੁੰਦਾ, ਇਹ ਫਸਲ ਦਾ ਅੰਡਾ ਹੈ।
ਫਸਲ ਦਾ ਅੰਡਾ।
ਫਸਲ ਦਾ ਐਗ ਹੈ ਤੇ ਅੰਡੇ ਦੀਆਂ ਸਾਰੀਆਂ ਮਤਲਬ ਹੈਗਾ ਇਹਦੇ ਵਿੱਚ।
ਇਹਦਾ ਸੇਵਨ ਆਪਾਂ ਨੂੰ ਡੇਲੀ ਕਰਨਾ ਚਾਹੀਦਾ?
ਹਾਂਜੀ, ਡੇਲੀ ਕਰ ਸਕਦੇ ਹੋ। ਮੈਂ ਤਾਂ ਆਪਣੇ ਸਰਾਣੇ ਇੱਕ ਬੋਤਲ ਭਰ ਕੇ ਰੱਖੀ ਹੈ। ਸਵੇਰੇ ਜਦੋਂ ਵੀ ਸਾਜਰੇ ਉੱਠਦੇ ਸਾਰ ਖਾਲੀ ਪੇਟ ਇੱਕ ਫੱਕਾ ਉਹਦਾ ਮਾਰ ਕੇ ਉੱਪਰ ਇੱਕ ਘੁੱਟ ਪਾਣੀ ਪੀ ਲੈਂਦਾ।
ਫੱਕਾ ਕਾਹਦਾ?
ਮਤਲਬ ਹੱਥ ਤੇ ਰੱਖ ਕੇ 20 ਪੋਲਨ ਪਰਾਗਕਣ। ਤੇ ਹੱਥ ਤੇ 20 ਪੋਲਨ ਪਾ ਕੇ ਖਾ ਕੇ ਤੇ ਉੱਪਰੋਂ ਪਾਣੀ ਦੀ ਘੁੱਟ ਪੀ ਕੇ ਬਸ। ਉਹ ਮਿੱਠਾ ਹੁੰਦਾ ਪੀਣ ਲਈ, ਖਾਣ ਲਈ ਸਵਾਦ ਹੈ, ਟੇਸਟੀ ਹੈ।
ਅੱਛਾ, ਜਿਵੇਂ ਆਹ ਚੀਨੀ।
ਇੰਨਾ ਮਿਠਾਸ ਤਾਂ ਨਹੀਂ, ਥੋੜਾ ਘੱਟ ਕਹਿ ਸਕਦੇ, ਪਰ ਟੇਸਟੀ ਹੁੰਦਾ ਜੀ।
ਹਾਂ, ਦੂਜੀ ਗੱਲ ਇਹ ਹੈ ਵੀ ਸ਼ਹਿਦ।
ਇਸ ਤੋਂ ਬਾਅਦ ਆਪਣਾ ਉਹ ਸ਼ਹਿਦ ਹੋ ਗਿਆ, ਬੀ ਪੋਲਨ ਹੋ ਗਿਆ, ਰਾਇਲ ਜੈਲੀ, ਮਧੂ ਮੱਖੀਆਂ ਦਾ ਦੁੱਧ।
ਅੱਛਾ, ਦੁੱਧ।
ਹਾਂਜੀ, ਤੇ ਆਪਾਂ ਮਜ਼ਾਕ ਮਜ਼ਾਕ 'ਚ ਚਿੜੀਆਂ ਦਾ ਦੁੱਧ ਤਾਂ ਸੁਣ ਲੈਂਦੇ ਸੀ। ਸ਼ਾਇਦ ਤੁਹਾਨੂੰ ਅਜੀਬ ਲੱਗਿਆ ਹੋਵੇ, ਮਧੂ ਮੱਖੀਆਂ ਦਾ ਦੁੱਧ।
ਮੈਂ ਸੋਚ ਰਿਹਾ ਵੀ ਦੁੱਧ ਵੀ ਦੇਣ ਲੱਗ ਗਏ।
ਉਹਨੂੰ ਰਾਇਲ ਜੈਲੀ ਕਹਿੰਦੇ ਆ ਜੀ।
ਹਾਂ ਹਾਂ
ਰਾਇਲ ਜੈਲੀ ਮਧੂ ਮੱਖੀਆਂ ਦੇ ਸਿਰ ਦੇ ਉੱਪਰ ਚੌਥੇ ਭਾਗ ਚੋਂ ਨਿਕਲਦੀ ਹੈ ਜੀ। ਤੇ ਸਿਰ ਦੇ ਉੱਪਰੋਂ ਨਿਕਲਦੀ ਰਾਇਲ ਜੈਲੀ ਇਹ ਮਧੂ ਮੱਖੀਆਂ ਆਪਣੇ ਬੱਚਿਆਂ ਨੂੰ ਖਿਲਾਉਂਦੀਆਂ ਜੀ।
ਅੱਛਾ ਜੀ।
ਤੇ ਰਾਇਲ ਜੈਲੀ ਸਾਡੇ ਬਾਡੀ ਸੈੱਲਾਂ ਨੂੰ ਰਿਪੇਅਰ ਕਰਦੀ ਹੈ ਜੀ, ਬੁਢਾਪਾ ਨਹੀਂ ਆਉਣ ਦਿੰਦੀ। ਜਿਵੇਂ ਆਮ ਕਰਕੇ 20 ਕੁ ਸਾਲ ਤੱਕ ਸਾਡੇ ਬਾਡੀ ਸੈੱਲ ਬਣਦੇ ਆ, 25 ਤੱਕ ਟਿਕੇ ਰਹਿੰਦੇ, 25 ਤੋਂ ਬਾਅਦ ਸਾਡੇ ਬਾਡੀ ਸੈੱਲ ਟੁੱਟਣ ਲੱਗ ਜਾਂਦੇ, ਅਸੀਂ ਬੁਢਾਪੇ ਵੱਲ ਨੂੰ ਵਧਣ ਲੱਗ ਜਾਂਦੇ ਹਾਂ। ਜਿਹੜੀ ਰਾਇਲ ਜੈਲੀ ਹੈ ਜੀ, ਇੱਕ ਤਾਂ ਇਹ ਸਾਡੇ ਬਾਡੀ ਸੈੱਲ ਰਿਪੇਅਰ ਕਰਦੀ ਹੈ, ਚਿਹਰੇ ਪਰ ਗਲੋ ਰੱਖਦੀ ਹੈ। ਦੂਸਰਾ ਇਹ ਮਤਲਬ ਨਮਰਦਪੁਣੇ ਨੂੰ ਵੀ ਦੂਰ ਕਰਦੀ ਹੈ, ਔਰਤਾਂ ਤੇ ਮਰਦਾਂ ਦੀ ਫਰਟੀਲਿਟੀ ਨੂੰ ਵਧਾਉਂਦੀ ਹੈ।
ਠੀਕ ਹੈ, ਠੀਕ ਹੈ।
ਤੇ ਬਹੁਤ ਜ਼ਿਆਦਾ।